ਦੇਖੋ, ਹੁਸੈਨਪੁਰ ਬੂਲੇ ਤੋਂ ਲੈ ਕੇ ਮੰਡ ਇੰਦਰਪੁਰ ਤੱਕ ਤਕਰੀਬਨ 20-25 ਪਿੰਡ ਜਿਹੜੇ ਨੇ, ਆਹ ਤੁਸੀਂ ਦੇਖ ਸਕਦੇ ਹੋ, ਇੰਨੇ ਸੋਹਣੇ ਝੋਨੇ ਸੀਗੇ ਜਿਹੜੇ ਮਹੀਨੇ ਕੁ ਤੱਕ ਪੱਕ ਜਾਣੇ ਸੀਗੇ, ਤੇ ਇਹ ਬੰਨ੍ਹ ਟੁੱਟਣ ਦੇ ਨਾਲ, ਇਹ ਇੱਕ ਆਰਜੀ ਬੰਨ੍ਹ ਸੀਗਾ, ਸੰਗਤ ਵੱਲੋਂ ਲਾਇਆ ਗਿਆ ਬੰਨ੍ਹ ਸੀਗਾ। ਬਹੁਤ ਕੋਸ਼ਿਸ਼ ਕੀਤੀ ਹੈ, ਮੈਂ ਆਪ ਵੀ ਗੇੜੇ ਮਾਰੇ ਆ, ਪਰ ਸੰਗਤ ਨੇ ਇੰਨਾ ਕੁ ਜ਼ੋਰ ਲਾਇਆ ਬੰਨ੍ਹ ਨੂੰ ਕਿ ਟੁੱਟੇ ਨਾ, ਪਰ ਫਿਰ ਵੀ ਕੱਲ੍ਹ ਜਿਹੜਾ ਉਹ ਬੰਨ੍ਹ ਟੁੱਟ ਗਿਆ, ਇੰਨਾ ਪਿੱਛੋਂ ਪਾਣੀ ਆ ਰਿਹਾ। ਸੋ ਇਹਦੇ ਨਾਲ ਮੇਰੇ ਖਿਆਲ 'ਚ 35,000 ਏਕੜ ਤੋਂ ਉੱਪਰ ਜਿਹੜਾ ਝੋਨੇ ਦਾ ਨੁਕਸਾਨ ਜਿਹੜਾ ਉਹ ਹੋ ਰਿਹਾ। ਇੱਥੋਂ ਲੈ ਕੇ ਤਕਰੀਬਨ 25 ਪਿੰਡ ਜਿਹੜੇ ਨੇ, ਆ ਤੁਸੀਂ ਬੰਨ੍ਹ ਤੇ ਆਪਾਂ ਖੜ੍ਹੇ ਆ, ਤੇ ਲਾਗੇ ਲਾਗੇ ਵਾਲੇ ਪਿੰਡ ਕੁਛ ਮੰਡ ਖੇਤਰ ਦੇ ਅੰਦਰ ਆ ਛੋਟੇ ਛੋਟੇ ਪਿੰਡ ਜਿਹੜੇ ਨੇ। ਸੋ ਇਹਦੇ 'ਚ ਤਕੀਆ, ਭਰੋਆਣਾ, ਸ਼ੇਖ ਮੰਗਾ, ਆਲੀ ਖੁਰਦ, ਆਲੀ, ਹੁਸੈਨਪੁਰ ਬੂਲੇ, ਇਹ ਸਾਰੇ ਪਿੰਡ ਜਿਹੜੇ ਨੇ ਇਫੈਕਟ ਹੋਇਆ ਇਹਨਾਂ ਤੇ। ਸੋ ਬਹੁਤ ਬਹੁਤ ਜ਼ਿਆਦਾ ਵੱਡਾ ਨੁਕਸਾਨ ਜਿਹੜਾ ਉਹ ਹੋਇਆ, ਕਰੋੜਾਂ ਦਾ ਨੁਕਸਾਨ ਜਿਹੜਾ ਸੰਗਤ ਦਾ ਹੋ ਗਿਆ ਇਹ ਬੰਨ੍ਹ ਟੁੱਟਣ ਦੇ ਨਾਲ। ਤੇ ਕੋਸ਼ਿਸ਼ ਬਹੁਤ ਕੀਤੀ ਹੈ ਸਾਰੀ ਸੰਗਤ ਨੇ ਮਿਲ ਕੇ, ਪ੍ਰਸ਼ਾਸਨ ਨੇ ਮਿਲ ਕੇ ਕੋਸ਼ਿਸ਼ ਕੀਤੀ ਹੈ, ਪਰ ਉਹ ਬੰਨ੍ਹ ਨੂੰ ਨਹੀਂ ਬਚਾ ਸਕੇ।
ਕਿੰਨਾ ਕੁ ਏਰੀਆ ਅਫੈਕਟਡ ਹੋਊਗਾ ਅੰਦਾਜ਼ਾ, ਜੋ ਦੱਸ ਰਹੇ ਕਿਸਾਨ ਉਹਨਾਂ ਦੇ ਅਕੋਰਡਿੰਗ ਨੇ?
ਇੱਥੋਂ ਮੈਂ ਐਗਜ਼ੈਕਟ ਤੇ ਨਹੀਂ ਕਹਿ ਸਕਦਾ, ਪਰ ਮੈਨੂੰ ਅੰਦਾਜ਼ਾ ਹੈ ਕਿ 35 ਤੋਂ 50 ਹਜ਼ਾਰ ਏਕੜ ਤੱਕ ਜਿਹੜਾ ਹੈ ਉਹ ਝੋਨੇ ਦਾ ਤੇ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ। ਔਰ ਦੂਸਰੀ ਗੱਲ ਇਹ ਹੈ ਕਿ ਇਹ ਝੜੀ ਜਿਹੀ ਲੱਗਣ ਦੇ ਨਾਲ ਛੱਤਾਂ ਜਿਹੜੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ। ਔਰ ਸਾਡੇ ਆ ਕਬੀਰਪੁਰ ਹੁਣੇ ਹੀ ਅਸੀਂ ਅੱਧਾ ਕੁ ਘੰਟਾ ਪਹਿਲਾਂ ਉੱਥੋਂ ਦੋ ਛੱਤ ਡਿੱਗ ਪਈ ਤੇ ਇੱਕ ਸਾਡੀ ਭੈਣ ਸੀਗੀ, ਇੱਕ ਹੋਰ ਸੀਗਾ ਸਾਥੀ, ਉਹ ਦੋਨੇ ਜਾਣੇ ਛੱਤ ਦੇ ਥੱਲੇ ਆ ਗਏ ਤੇ ਉਹਨਾਂ ਨੂੰ ਕਢਾ ਕੇ ਤੇ ਹੁਣ ਹਸਪਤਾਲ ਪਹੁੰਚਾ ਕੇ ਆਏ ਆ। ਸੋ ਜ਼ਿਆਦਾ ਮੀਂਹ ਪੈਣ ਦੇ ਨਾਲ ਹੁਣ ਇਦਾਂ ਦੀਆਂ ਵੀ ਸਮੱਸਿਆਵਾਂ ਖੜ੍ਹੀਆਂ ਹੋ ਰਹੀਆਂ ਵੀ ਜਿਹੜੇ ਕਮਜ਼ੋਰ ਛੱਤਾਂ ਨੇ ਜਾਂ ਬਾਲਿਆਂ ਵਾਲੀਆਂ ਛੱਤਾਂ ਨੇ ਜਾਂ ਹੋਰ ਇਸ ਤਰ੍ਹਾਂ ਦੇ, ਤੇ ਉਹ ਵੀ ਚੋ ਕੇ ਤੇ ਉਹ ਵੀ ਡਿੱਗਣੀਆਂ ਸ਼ੁਰੂ ਹੋ ਗਈਆਂ। ਸੋ ਇਸ ਹਲਕੇ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਠੀਕ ਹੈ, thank you ਜੀ। ਬਾਈਟ ਇੱਕ ਫੋਟੋ ਕਰ ਲਈ।
ਮੰਤਰੀ ਸਾਹਿਬਾਨ ਇੱਥੇ ਆਏ ਆ, ਸੀਐਮ ਸਾਹਿਬ ਆਏ ਸੀਗੇ, ਅਸੀਂ ਉਦੋਂ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਪਰ ਹੁਣ ਵੀ ਅਸੀਂ ਰਿਕੁਐਸਟ ਕਰਾਂਗੇ ਉਹਨਾਂ ਨੂੰ, ਅਸੀਂ ਮਿਲਾਂਗੇ, ਅਸੀਂ ਰਿਕੁਐਸਟ ਕਰਾਂਗੇ ਕਿ ਦੋ ਤਿੰਨ ਸ਼ਰਤਾਂ ਨੇ ਜਿਹੜੀਆਂ, ਕਿ ਇੱਕ ਤੇ ਜਿਹੜੀ ਕਾਬਜ ਨੇ ਜਿਨ੍ਹਾਂ ਦੇ ਨਾਂ ਤੇ ਗਰਦੌਰੀਆਂ, ਉਹਨਾਂ ਨੂੰ ਵੀ ਮੁਆਵਜ਼ਾ ਮਿਲੇ, ਤੇ ਜਿਹੜੇ ਆ 5 ਕਿੱਲੇ ਵਾਲੀ ਸ਼ਰਤ ਹੈ, ਹੁਣ ਕਈਆਂ ਦੇ 300-300 ਏਕੜ ਦੀ ਝੋਨਾ ਲੱਗਾ ਸੀਗਾ ਤੇ ਉਹਨਾਂ ਨੂੰ ਉਹ ਪੂਰਤੀ ਨਹੀਂ ਹੋਣੀ ਉਹਨਾਂ ਦੀ। ਮੈਂ ਤਾਂ ਕਹਿੰਦਾ ਇਕੱਲੀ ਸਪਰੇਅ ਜਿਹੜਾ ਉਹਦੇ ਵੀ ਪੈਸੇ ਨਹੀਂ ਉਹਨਾਂ ਨੂੰ ਮਿਲਣੇ। ਤੇ ਮੈਂ ਚਲੋ ਕੋਸ਼ਿਸ਼ ਕਰੂੰਗਾ, ਮੈਂ ਮੁੱਖ ਮੰਤਰੀ ਸਾਹਿਬ ਨੂੰ, ਜਿਹੜੇ ਕਿ ਬਹੁਤ ਕੰਸਰਨਡ ਨੇ ਇਸ ਮਾਮਲੇ ਦੇ ਵਿੱਚ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਇਹਨਾਂ ਨੂੰ ਬਚਾਉਣ ਵਾਸਤੇ ਅਸੀਂ ਇਹਨਾਂ ਨੂੰ ਮੁਆਵਜ਼ੇ ਦੀਆਂ ਜਿਹੜੀਆਂ ਸ਼ਰਤਾਂ ਨੇ, ਉਹਨਾਂ ਨੂੰ ਥੋੜਾ ਰਿਲੈਕਸ ਕਰਕੇ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਸਪੈਸ਼ਲ ਗਰਦੌਰੀ ਦਾ ਜਿਹੜਾ ਆਰਡਰ ਹੈ, ਉਹ ਤੇ ਕਰ ਦਿੱਤਾ ਹੈ। ਜਿਹਦਾ ਕੋਈ ਮਕਾਨ ਡਿੱਗਾ ਜਾਂ ਕੋਈ ਹੋਰ ਨੁਕਸਾਨ ਹੋਇਆ, ਉਹ ਵੀ ਜਿਹੜਾ ਮੁਆਵਜ਼ਾ ਮਿਲਣਾ ਹੈ। ਸੋ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿੰਨੀ ਭਰਪਾਈ ਕਰ ਸਕਦੇ ਹਾਂ ਨੁਕਸਾਨ ਦੀ, ਉਨਾ ਕਰ ਸਕੀਏ।